ਅਨ 7 ਮੀਟਰ ਦੂਰ ਮੁੰਡੇ ਖੜੇ ਸੀਗੇ ਤੇ ਉਹਨਾਂ ਨੇ ਮਤਲਬ ਗਲਤ ਵਰਡ ਜਿਹਨੂੰ ਆਪਾਂ ਨੂੰ ਕਹਿੰਦੇ ਸ਼ਬਦਾਂ ਦਾ ਪ੍ਰਯੋਗ ਕੀਤਾ ਸਾਡੇ ਸਾਰੇ ਗਾਲ ਪੈ ਗਈ ਹੱਥਾ ਪਾਈ ਕੀਤੀ ਬਹੁਤ ਗਲਤ ਤਰੀਕੇ ਨਾਲ ਟੱਚ ਕੀਤਾ ਮੰਗੀ ਮੈਂ ਤਾਂ ਇਹ ਕਹਿੰਦੀ ਵੀ ਜੇ ਖਿਡਾਰੀ ਸੇਫ ਨਹੀਂ ਫਿਰ ਤਾਂ ਕੋਈ ਵੀ ਸੇਫ ਨਹੀਂ ਤੁਗਲਾ ਗੜਨ ਲੱਗੇ ਤੇ ਕੁਝ ਬੈਂਪਰ ਵਗੈਰਾ ਚੱਕੇ ਅਸੀਂ ਬਹੁਤ ਉਹਨੂੰ ਹਟਾਇਆ ਤੇ ਆਪਣੇ ਪਲੇਅਰ ਤੇ ਸਾਟੂ ਵੀ ਮਾਰ ਸਕਦੀ ਸੀ ਪਲੇਅਰ ਨੂੰ ਅਜੇ ਨਹੀਂ ਸੇਫ ਤੇ ਫਿਰ ਕੋਈ ਵੀ ਨਹੀਂ ਸੇਫ ਤੇ ਇਹਦੀ ਸਖਤ ਕਾਰਵਾਈ ਕੀਤੀ ਜਾਵੇ ਸਾਡੀ ਪੀसीआर ਦਾ ਫੋਨ ਗਿਆ ਸੀ ਵੈਂ ਕਰਕੇ ਲੜਕੀਆਂ ਦੇ ਨਾਲ ਕੋਈ ਕੁੱਟਮਾਰਕ ਹੋਈ ਹੈ ਆਪਣਾ ਹਿਮੇਸ਼ਵਰੀ ਚੌਂਗ ਚ ਹਾਂਜੀ ਕੀ ਨਾਮ ਹੈ ਜੀ ਤੇ ਕੀ ਮਾਮਲਾ ਜਿਹੜਾ ਇਸ ਤੋਂ ਹਾਂਜੀ ਮੇਰਾ ਨਾਮ ਦੀਕਸ਼ਦੀਪ कौर ਗੁਰੂ ਆ ਤੇ ਮੈਂ ਇੱਕ ਕਬੱਡੀ ਪਲੇਅਰ ਆਂ ਮੇਰਾ ਨਾਮ ਕਬੱਡੀ ਚ ਦੀਕਸ਼ੂ ਬਠਿੰਡਾ ਆਂ ਅਸੀਂ ਖੇਡ ਕੇ ਆਏ ਸੀ ਜੀ ਮੈਂ ਇਸ ਤੇ ਬਹੁਤ ਮਤਲਬ ਜਗਾ ਟ੍ਰੈਫਿਕ ਜਮ ਕਰਕੇ ਸਾਨੂੰ ਚਲੋ ਇਧਰ ਵੀ ਕੱਟਣਾ ਪਿਆ ਮਹੀਸ਼ਵਰੀ ਚੌਂਗ ਵਿੱਚੋਂ ਦੀ ਤੇ ਸੋਰ ਮਹੀਸ਼ਵਰੀ ਚੌਂਗ ਦਾ ਹਾਲ ਦੇਖੇ ਤਾਂ ਬਹੁਤ ਬੁਰਾ ਹਾਲ ਆ ਤੇ ਐਸੀ ਗੱਡੀ ਖੜੀ ਸੀਗੀ ਤੇ ਇੱਥੇ ਕੋਈ ਗੱਡੀ ਖੜੀ ਸੀਗੀ ਤੇ ਜਸਟਿਸ ਹੀ ਹੱਥ ਰੱਖਤਾ ਜਸਟ ਗੱਡੀ ਤੇ ਤੇ ਉੱਥੇ ਦੂਰ ਸਾਡੇ ਤੋਂ ਕੁਝ ਕਮਿਟਰ ਦੂਰ 5-7 ਮੀਟਰ ਦੂਰ ਮੁੰਡੇ ਖੜੇ ਸੀਗੇ ਤੇ ਉਹਨਾਂ ਨੇ ਮਤਲਬ ਗਲਤ ਵਰਡ ਜਿਹਨੂੰ ਆਪਾਂ ਨੂੰ ਕਹਿੰਦੇ ਸ਼ਬਦਾਂ ਦਾ ਪ੍ਰਯੋਗ ਕੀਤਾ ਜਿਹਦੇ ਕਰਕੇ ਵੀ ਸਾਨੂੰ ਗੁੱਸਾ ਝੜਿਆ ਤੇ ਸਾਡੇ ਕੋਲ Saab ਤੇ ਅਸੀਂ ਚਲੋ ਉਹਨਾਂ ਨੂੰ ਬੋਲਣ ਗਏ ਤੇ ਜਦੋਂ ਉਹ ਅਟੈਕ ਕਰਨ ਲੱਗੇ ਮੈਂ ਵਾਈਪਰ ਦਾ ਮਤਲਬ ਚੱਕਣਾ ਪਿਆ ਜਦੋਂ ਉਹ ਹੱਥ ਪਾਉਣ ਲੱਗੇ ਸੀਗੇ ਤੇ ਉਸ ਤੋਂ ਬਾਅਦ ਉਹ ਸਾਡੇ ਸਾਰੇ ਗਾਲ ਪੈ ਗਈ ਹੱਥਾ ਪਾਈ ਕੀਤੀ ਬਹੁਤ ਗਲਤ ਤਰੀਕੇ ਨਾਲ ਟੱਚ ਕੀਤੀ ਕੀ ਮੰਨ ਕਰਦੇ ਹੋ ਮੰਗੀ ਮੈਂ ਤਾਂ ਇਹ ਕਹਿੰਦੀ ਵੀ ਜੇ ਖਿਡਾਰੀ ਸੇਫ ਨਹੀਂ ਹੀ ਫਿਰ ਤਾਂ ਕੋਈ ਵੀ ਸੇਫ ਨਹੀਂ ਹੀ ਇੱਥੇ ਤੁਸੀਂ ਮੇਸਟਰੀ ਜੌਮ ਕਿਉਂ ਰੁਕੇ ਸੀ ਕਿਉਂਕਿ ਅਸੀਂ ਇੱਥੇ ਖਾਣ ਪੀਣ ਰੁਕੇ ਸੀ ਸਾਡੇ ਬੱਚੇ ਭੁੱਖੇ ਸੀ ਸਵੇਰ ਦੇ ਅਸੀਂ ਮੈਚ ਖੇਡ ਕੇ ਆਏ ਸੀ ਕਿੱਥੋਂ ਆਏ ਇਸ ਮੈਚ ਤੇ ਅਸੀਂ ਮੈਚ ਖੇਡ ਕੇ ਆਏ ਸੀ ਆਪਣੇ ਮੈਮੀ ਸਰਦੋਏ ਮੇਰੇ ਜਿਹੜੇ ਹੈਗੇ ਨੇ ਖਿਡਾਰੀ ਮੇਰੇ ਨਾਲ ਬੇ ਨਾਲ 7-8 ਖਿਡਾਰੀ ਨੇ ਜੀ ਕੀ ਨਾਮ ਆ ਤੁਹਾਡਾ ਮੇਰਾ ਨਾਮ ਹਰਸਮਿੰਦਰ ਸਿੰਘ ਹੈ ਵੀ ਮੈਟੋ ਵਾਲੀ ਟੀਮ ਦਾ ਕੋਚ ਆ ਤੇ ਅੱਜ ਅਸੀਂ ਇੱਥੇ ਬਠਿੰਡੇ ਖੜੇ ਆ ਤੇ ਅੱਜ ਬਹੁਤ ਹੀ ਬਦਤਮੀਜ਼ੀ ਹੋਈ ਹੈ ਆਪਣੇ ਪਲੇਅਰ ਨਾਲ ਕਿੱਥੋਂ ਆਏ ਸੀਗੇ ਤੇ ਕਿੱਥੇ ਜਾਣਾ ਸੀ ਅਸੀਂ ਮੈਮੇ ਸਰਜੇ ਤੋਂ ਆਏ ਸੀਗੇ ਗੇਮ ਪਲੇ ਕਰਕੇ ਤੇ ਆਪਣੇ ਜੇ ਪਲੇਅਰ ਨੂੰ ਭੁੱਖ ਲੱਗੀ ਸੀ ਅਸੀਂ ਇੱਥੇ ਰੁਕੇ ਸੀ ਕੈਫੇ 'ਚ ਉਹਨੂੰ ਖਵਾਉਣ ਪਿਆ ਉਹਨਾਂ ਤੇ ਇੱਥੇ ਕੁਝ ਮੁੰਡਿਆਂ ਨੇ ਸਾਡੇ ਪਲੇਅਰ ਨਾਲ ਬਦਤਮੀਜ਼ੀ ਕੀਤੀ ਕੀ ਕਾਰਨ ਕਿਉਂ ਕੀਤੀ ਉਹਨਾਂ ਨੇ ਇੱਕ ਗੱਡੀ ਦੇ ਹੱਥ ਰੱਖਿਆ ਸੀਗਾ ਜਸਟ ਓਨਲੀ ਤੇ ਉਹ ਮੁਰੂ ਗਾਲਾ ਕੱਢਣ ਲੱਗੇ ਤੇ ਕੁਝ ਬੈਂਪਰ ਵਗੈਰਾ ਚੱਕੇ ਅਸੀਂ ਬਹੁਤ ਉਹਨੂੰ ਹਟਾਇਆ ਤੇ ਆਪਣੇ 플레이ਰ ਤੇ ਸਾਟੂ ਵੀ ਮਾਰ ਸਕਦੀ ਸੀ ਹਾਂਜੀ ਇੱਥੇ ਰੁਕੇ ਕਾਦੇ ਵਾਸਤੇ ਸੀ ਖਾਣ ਪੀਣ ਵਾਸਤੇ ਜੀ ਭੁੱਖ ਲੱਗੀ ਸੀ 플레이ਰ ਨੂੰ ਕਿੰਨੇ ਤੁਹਾਡੇ ਨਾਲ ਖਿਡਾਰੀ ਨੇ ਮੇਰੇ ਸੱਤ ਖਿਡਾਰੀ ਹਾਂ ਲੜਕੀਆਂ ਨੇ ਕਿ ਲੜਕੇ ਨੇ ਲੜਕੀਆਂ ਜੀ ਸਰ ਲੜਕੇ ਹਾਂਜੀ ਕੀ ਕਹਿਣਾ ਚਾਹੁੰਦਾ ਜੀ ਵਿਚੋਂ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਇੱਥੇ ਕਿਵੇਂ ਹਾਲਾਤ ਨੂੰ ਕਿਵੇਂ ਦੇਖਦੇ ਹੋ ਵੀ ਜਿਵੇਂ ਲੜਕੀਆਂ ਸੀਆਂ ਤੇ ਉਹਨਾਂ ਨੇ ਆਪ ਰੱਖਣ ਦੇ ਕਾਰਨ ਮਤਲਬ ਗੁੱਸੇ ਹੋਏ ਪਰ ਪ੍ਰਸ਼ਾਸਨ ਤੁਮੰਗ ਜੀ ਸਾਨੂੰ ਇੱਕ ਆ ਪਲੇਅਰ ਨੂੰ ਅਜੇ ਨਹੀਂ ਸੇਫ ਤਾਂ ਫਿਰ ਕੋਈ ਵੀ ਨਹੀਂ ਸੇਫ ਤੇ ਇਹਦੀ ਸਖਤ ਕਾਰਵਾਈ ਕੀਤੀ ਜਾਵੇ ਆ ਪੁਲਿਸ ਆ ਗਈ ਮੌਕੇ ਤੇ ਮੌਕੇ ਤੇ ਪੁਲਿਸ ਤਾਂ ਪਹੁੰਚ ਗਈ ਪਰ ਉਹ ਭੱਜ ਗਏ ਸੀਗੇ ਮੁੰਡੇ ਆ ਵੀ ਤੁਸੀਂ ਉਹ ਗੱਡੀ ਤੇ ਆਏ ਸੀਗੇ ਆ ਗੱਡੀ ਸਕਾਰਪਿਓ ਖੜੀ ਹੈ ਵੀਰੇ ਪਿੱਛੇ ਤੇ ਉਹ ਇਹ ਤੇ ਆਏ ਸੀਗੇ ਗੱਡੀ ਖੜੀ ਆ ਹਾਂ ਗੱਡੀ ਖੜੀ ਆ ਜੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਫਿਰ ਅਸੀਂ ਮੀਡੀਆ ਧਮਕ ਕਰਦੇ ਆ ਕਿ ਉਹ ਪ੍ਰਸ਼ਾਸਨ ਨੂੰ ਕਹਿੰਦੇ ਬਾਈ ਕੀ ਨਾਮ ਆ ਤੇ ਕੀ ਮਾਮਲਾ ਜੀ ਬਾਈ ਮੇਰਾ ਨਾਮ ਆ ਅਮਰਪਾਲ ਸਿੰਘ ਆ ਜੀ ਆਪਣੀ ਬੇਟੀ ਨਾ ਕਬੱਡੀ ਖਿਡਾਰਨਾ ਕੀ ਇੰਟਰਨੈਸ਼ਨਲ ਉਹਨਾਂ ਪਿੰਡ ਇਧਰ ਮੇਮੇ ਸਰ ਜੀ ਮੈਚ ਲਾ ਕੇ ਆਈਆਂ ਸੀਆਂ ਕੁੜੀਆਂ ਸੀਆਂ ਟਪਾਲੀ ਦੀਆਂ ਸੱਤ ਅੱਠ ਖਿਡਾਰਨਾ ਸੀਆਂ ਨਾਲ ਉਹਨਾਂ ਦਾ ਕੋਚ ਸੀ ਜਾਂ ਡਰਾਈਵਰ ਸੀ ਆ ਉਹ ਆਪਣੇ ਰਿੰਗ ਰੋਡ ਤੇ ਸੀਗਾ ਜਿਆਦੇ ਰਾਸ਼ ਹੋਣ ਕਾਰਨ ਉਹਨਾਂ ਨੇ ਇਧਰ ਕੱਢ ਲਈ ਗੱਡੀ ਆਪਦੀ ਉਹ ਕੁੜੀਆਂ ਸਵੇਰ ਦੀਆਂ ਭੁੱਖੀਆਂ ਸੀਆਂ ਉਹਨਾਂ ਨੂੰ ਤੇ ਖਾਣਾ ਕੁਣਾ ਖਵਾਉਣ ਲੱਗ ਗਏ ਕੋਈ ਮੇਸਵਰੀ ਚੌਂਕ ਤੇ ਵਿੱਚ ਉੱਥੇ ਤਿੰਨ ਚਾਰ ਮੁੰਡੇ ਸੀਗੇ ਉਹਨਾਂ ਦੀ ਗੱਡੀ ਖੜੀ ਆ ਇੱਥੇ ਤੇ ਉਹਨਾਂ ਨੇ ਜਾਨੀ ਕਿ ਹੱਥੋਪਾਈ ਕਰੀ ਗਲਤ ਬੋਲਿਆ ਉਹਨਾਂ ਨੂੰ ਗੱਡੀ ਦੇ ਕੋਲੇ ਖੜੀਆਂ ਸੀਆਂ ਕੁੜੀਆਂ ਕੋਲੇ ਖੜੀਆਂ ਤੇ ਗੱਲ ਪੈ ਗਈਆਂ ਉੱਥੇ ਗੱਲ ਪੈ ਗਈ ਮੁੰਡੇ ਉਹ ਤੇ ਹੱਥੋਪਾਈ ਕੁੜ ਕਿਰ ਕਰੀ ਕੁੜੀਆਂ ਨਾਲ ਤੇ ਗਲਤ ਸ਼ਬਦ ਬੋਲਿਆ ਉਹਨਾਂ ਨੇ ਤੇ ਉਦੋਂ ਬਾਅਦ ਫੋਨ ਕਰਿਆ ਪੀਸੀਆਰ ਨੂੰ ਬੇਟੀ ਨੇ ਮੈਨੂੰ ਫੋਨ ਕਰਿਆ ਮੈਂ ਘਰੋਂ ਆਇਆ ਤੇ ਪੀਸੀਆਰ ਨੂੰ ਫੋਨ ਕਰਾ ਕੇ ਪੀਸੀਆਰ ਮੌਕੇ ਤੇ ਪਹੁੰਚ ਗਈ ਸੀ ਤੇ ਡਿਊਟੀ ਅਫਸਰ ਪਹੁੰ ਤੇ ਬਣਦੀ ਕਾਨੂੰਨੀ ਕਾਰਵਾਈ ਜੋ ਹੋਊਗੀ ਉਹ ਕਰਨਗੇ। ਨਾਮ ਆਈ ਤੇ ਕਿਹੜਾ ਥਾਣਾ ਆਪਣਾ? ਇਹ ਐਸੇ ਗੁਰਸਾਹਬ ਸਿੰਘ ਥਾਣਾ ਸਿਵਲ ਲਾਈਨ ਬਠਿੰਡਾ ਅੱਜ ਮੈਂ ਡਿਊਟੀ ਅਫਸਰ ਥਾਣਾ ਸਿਵਲ ਲਾਈਨ ਦੇ ਵਿੱਚ। ਆ ਹੁਣੇ-ਹੁਣੇ ਸਾਡੇ ਕੋਲ ਇੱਕ ਸਾਡੀ ਪੀਸੀਆਰ ਦਾ ਫੋਨ ਗਿਆ ਸੀ ਵੀ ਐਂ ਕਰਕੇ ਲੜਕੀਆਂ ਦੇ ਨਾਲ ਕੋਈ ਗੁੱਟਮਾਰਕ ਹੋਈ ਹੈ ਆਪਣਾ ਹਿਮੇਸ਼ਵਰੀ ਚੌਂਗ 'ਚ। ਜੋ ਮੌਕੇ ਤੇ ਆਏ ਆ ਮੌਕੇ ਤੇ ਆ ਕੇ ਦੇ ਬੰਦੇ ਮੌਕੇ ਤੇ ਸੀਗੇ ਕੁੰਡੇ ਕੁੱਟਮਾਰ ਵਾਲੇ ਭੱਜ ਗਏ। ਕੁੜੀਆਂ ਦੀ ਸਟੇਟਮੈਂਟ ਲਵਾਂਗੇ ਜੋ ਬਣਦੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇ। ਗੱਡੀ ਉਹਨਾਂ ਦੀ ਦੱਸਿਆ ਯਾਰ ਐ ਵੀ ਖੜੀ ਆ ਉਹਨਾਂ ਦੇ ਕੋਲ। ਆ ਗੱਡੀ ਪਿੱਛੇ ਤੁਹਾਨੂੰ ਕਦੀ ਨਹੀਂ ਲੈ ਕੇ ਜਾਵਾਂਗੇ ਤੁਹਾਡੀ ਹਾਂਜੀ ਹਾਂ ਬਿਲਕੁਲ